ਇਹ ਹੈ Outback Australia. ਇੰਨਾ ਸੁੰਨਾ ਕਿ ਗੂੰਜਦਾ ਹੈ, ਇੰਨਾ ਵਿਸ਼ਾਲ ਕਿ ਹੋਰਾਈਜ਼ਨ ਨੂੰ ਨਿਗਲ ਜਾਂਦਾ ਹੈ ਤੇ ਇੰਨਾ ਵਾਈਲਡ ਕਿ ਮੈਨ ਤੇ ਮਸ਼ੀਨ ਨੂੰ ਉਸ ਦੀ ਲਿਮਿਟ ਤੱਕ ਪੁਸ਼ ਕਰ ਦਿੰਦਾ ਹੈ। ਤੇ ਅਸੀਂ ਡਰਾਈਵ ਕਰਕੇ ਜਾਣਾ ਕੰਟੀਨੈਂਟ ਦੇ ਸੈਂਟਰ 'ਚ। ਆਸਟ੍ਰੇਲੀਆ ਆਇਆਂ ਨੂੰ ਸਾਨੂੰ ਕਾਫੀ ਸਾਲ ਹੋ ਗਏ, ਪਰ ਅਸੀਂ ਕਦੇ ਸ਼ਹਿਰ ਚੋਂ ਨਿਕਲ ਕੇ ਬਾਹਰ ਆਸਟ੍ਰੇਲੀਆ ਦੀ ਜ਼ਿੰਦਗੀ ਦੇਖੀ ਹੋਈ ਨਹੀਂ। ਕਈ ਵਾਰੀ ਸਾਡਾ ਇਰਾਦਾ ਬਣਿਆ ਕਿ ਫੋਰ ਵੀਲ ਡਰਾਈਵ ਤੇ ਆਸਟ੍ਰੇਲੀਆ ਘੁੰਮਿਆ ਜਾਵੇ, ਪਰ ਫਿਰ ਉਹੀ ਜ਼ਿੰਦਗੀ ਦੇ ਉਲਝੇਵਿਆਂ ਨੇ ਕਦੇ ਹੋਣ ਹੀ ਨਹੀਂ ਦਿੱਤਾ। ਇਸ ਵਾਰੀ ਮੈਂ ਤੇ ਬਾਈ ਨੇ ਸੋਚਿਆ ਕਿ ਕੋਈ ਪਲੈਨਿੰਗ ਨਹੀਂ ਕਰਨੀ, ਬਸ ਕੰਮ ਤੋਂ ਟਾਈਮ ਆਫ ਲਿਆ ਤੇ ਅਸੀਂ ਫਰਾਈਡੇ ਨੂੰ ਹੀ ਚੱਲ ਪਏ। ਅਸੀਂ ਆਪਦਾ ਟ੍ਰਿਪ ਮੈਲਬਨ ਤੋਂ ਸ਼ੁਰੂ ਕੀਤਾ ਤੇ Mildura ਵਿੱਚ ਦੀ ਹੁੰਦਿਆਂ ਹੋਇਆਂ ਪੋਰਟ ਅਗਸਤਾ, ਫਿਰ Coober Pedy ਤੇ ਫਾਈਨਲੀ ਅਸੀਂ Uluru ਪਹੁੰਚ ਗਏ। ਇੱਥੋਂ ਵਾਪਸ ਅਸੀਂ ਫਿੰਕ ਵਿੱਚ ਦੀ ਹੁੰਦਿਆਂ ਹੋਇਆਂ ਮਾਊਂਟ ਡੇਅਰ ਤੇ Simpson Desert ਕ੍ਰਾਸ ਕਰਕੇ ਬਰਡਸਵਿਲ ਵਿੱਚ ਦੀ ਵਾਪਸ ਮੈਲਬਨ ਆ ਕੇ ਫਿਨਿਸ਼ ਕੀਤਾ। ਪਹਿਲੀ ਰਾਤ ਅਸੀਂ ਕੈਂਪ ਕੀਤਾ Mildura ਦੀ ਆਊਟਸਕਰਟਸ ਤੇ। ਮੈਲਬਨ ਤੋਂ ਅਸੀਂ ਫਰਾਈਡੇ ਨੂੰ ਲੇਟ ਚੱਲੇ, ਸੋ ਸਾਨੂੰ ਹਨੇਰਾ ਹੋ ਗਿਆ, ਤਾਂ ਇਸ ਕਰਕੇ ਸਾਨੂੰ Mildura ਦੇ ਨੇੜੇ ਜਾ ਕੇ ਬੁਸ਼ ਕੈਂਪ ਕਰਨਾ ਪਿਆ। ਹਨੇਰਾ ਹੋਣ ਕਰਕੇ ਅਸੀਂ ਕੈਂਪ ਰੋਡ ਦੇ ਨੇੜੇ ਹੀ ਸੈਟਅਪ ਕਰ ਲਿਆ ਤੇ ਰੋਡ ਤੇ ਸਾਰੀ ਰਾਤ ਟਰੱਕ ਚੱਲਦੇ ਰਹੇ, ਜਿਸ ਕਰਕੇ ਸਾਨੂੰ ਚੰਗੀ ਨੀਂਦ ਤਾਂ ਨਹੀਂ ਆਈ, ਪਰ ਵੈਲਿਊਏਬਲ ਲੈਸਨ ਜ਼ਰੂਰ ਮਿਲ ਗਿਆ। ਅਗਲੀ ਵਾਰੀ ਕੈਂਪ ਰੋਡ ਤੋਂ ਦੂਰ ਸੈਟਅਪ ਕਰਨਾ। ਅਗਲੇ ਦਿਨ ਅਸੀਂ ਸਵੇਰ ਹੀ ਬ੍ਰੈਕਫਾਸਟ ਫਿਨਿਸ਼ ਕੀਤੀ, ਕੈਂਪ ਕੀਤਾ ਪੈਕ ਤੇ ਚੱਲ ਪਏ ਆਪਦੀ ਅਗਲੀ ਡੈਸਟੀਨੇਸ਼ਨ ਵੱਲ, ਜੋ ਕਿ ਸੀ Port Augusta. Port Augusta South Australia ਦਾ ਇੱਕ ਸ਼ਹਿਰ ਆ, ਜਿਸ ਨੂੰ gateway to the Outback ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਦੇ ਨਾਰਥ ਦੇ ਵੱਲ Simpson Desert, Coober Pedy ਤੇ ਅੱਗੇ ਐਲਿਸ ਸਪ੍ਰਿੰਗਸ ਹੈ। ਇਹ ਸ਼ਹਿਰ ਕਿਸੇ ਟਾਈਮ ਤੇ ਇੱਕ ਮੇਜਰ ਰੇਲਵੇ ਹੱਬ ਸੀ। ਇੱਥੋਂ ਟ੍ਰੇਨਸ ਨਾਰਥ ਜਾਂਦੀਆਂ ਸੀ। ਕੰਟਰੀ ਦੇ ਨਾਰਥ ਤੇ ਵੈਸਟ ਜਾਣ ਲਈ ਤੁਹਾਨੂੰ ਇੱਥੋਂ ਟ੍ਰੇਨ ਲੈਣੀ ਪੈਂਦੀ ਸੀ। ਇਸ ਸ਼ਹਿਰ ਦਾ ਇੰਡੀਆ, ਪਾਕਿਸਤਾਨ ਤੇ ਅਫਗਾਨਿਸਤਾਨ ਨਾਲ ਵੀ ਇੱਕ ਇੰਟਰਸਟਿੰਗ ਨਾਤਾ ਹੈ। ਅਠਾਰਾਂ ਸੌ ਦੇ ਵਿੱਚ ਜਦੋਂ ਇੱਥੇ ਯੂਰਪੀਅਨ ਸੈਟਲਰਸ ਆਏ ਸੀ ਤੇ ਉਹਨਾਂ ਨੇ ਹਿਸਾਬ ਲਾਇਆ ਕਿ Outback ਦੇ ਵਿੱਚ ਜਾਣ ਲਈ ਉਹਨਾਂ ਨੂੰ ਊਠਾਂ ਦੀ ਲੋੜ ਹੈ, ਸੋ ਉਹ ਇੰਡੀਆ, ਪਾਕਿਸਤਾਨ ਤੇ ਅਫਗਾਨਿਸਤਾਨ ਦੇ ਵਿੱਚੋਂ ਊਠ ਲਿਆਉਂਦੇ ਸੀਗੇ ਵੱਡੇ ਸ਼ਿਪਸ ਉੱਤੇ ਤੇ ਪੋਰਟ ਅਗਸਤਾ ਦੇ ਪੋਰਟਸ ਉੱਤੇ ਆ ਕੇ ਉਹ ਊਠ ਲਾਹੁੰਦੇ ਸੀ। ਉਹਨਾਂ ਊਠਾਂ ਦੇ ਨਾਲ ਉਸ ਸਮੇਂ ਅਫਗਾਨ ਲੋਕ ਵੀ ਆਏ ਸੀ, ਜੋ ਕਿ ਹਜੇ ਵੀ ਇੱਥੇ ਸਾਊਥ ਆਸਟ੍ਰੇਲੀਆ ਵਿੱਚ ਉਹਨਾਂ ਦੀਆਂ ਜਨਰੇਸ਼ਨਸ ਹੈਗੀਆਂ। ਜਦੋਂ ਮੋਟਰ ਵਹੀਕਲ ਚੱਲ ਪਏ ਤਾਂ ਉਹਨਾਂ ਊਠਾਂ ਨੂੰ ਇੱਥੇ ਵਾਈਲਡ ਵਿੱਚ ਛੱਡ ਦਿੱਤਾ ਗਿਆ ਤੇ ਅੱਜ ਵਾਈਲਡ ਊਠਾਂ ਦੀ ਪੋਪੂਲੇਸ਼ਨ ਆਸਟ੍ਰੇਲੀਆ 'ਚ ਪਹਿਲੇ ਨੰਬਰ ਤੇ ਹੈ। ਸਾਡੀ ਅੱਜ ਡੈਸਟੀਨੇਸ਼ਨ ਸੀ Coober Pedy. Port Augusta ਤੋਂ ਅਸੀਂ ਸਵੇਰ ਹੀ ਚੱਲ ਪਏ ਤੇ ਅਸੀਂ Stuart Highway ਲੈ ਕੇ Coober Pedy ਜਾਣਾ ਸੀ। Coober Pedy Port Augusta ਤੋਂ ਤਕਰੀਬਨ ਛੇ ਘੰਟਿਆਂ ਦੀ ਡਰਾਈਵ ਤੇ ਆ। ਪੋਰਟ ਅਗਸਤਾ ਤੋਂ ਨਿਕਲਦਿਆਂ ਸਾਰ ਹੀ ਸ਼ੁਰੂ ਹੁੰਦਾ Outback Australia. Stuart Highway Australia ਦੀ ਸਭ ਤੋਂ ਆਈਕੋਨਿਕ ਸੜਕਾਂ ਵਿੱਚੋਂ ਇੱਕ ਹੈ। ਇਹ ਲਗਭਗ ਤਿੰਨ ਹਜ਼ਾਰ ਕਿਲੋਮੀਟਰ ਲੰਬੀ ਹੈ ਤੇ ਪੋਰਟ ਅਗਸਤਾ ਤੋਂ ਸ਼ੁਰੂ ਹੋ ਕੇ ਨਾਰਦਰਨ ਟੈਰੀਟਰੀ ਦੇ ਡਾਰਵਿਨ ਤੱਕ ਜਾਂਦੀ ਹੈ। ਇਸ ਦਾ ਨਾਮ ਐਕਸਪਲੋਰਰ ਜੌਨ ਮੈਕਡੂਅਲ ਸਟੂਅਰਟ ਦੇ ਨਾਂ ਤੇ ਰੱਖਿਆ ਗਿਆ। ਇਹ ਆਸਟ੍ਰੇਲੀਆ ਨੂੰ ਸਾਊਥ ਟੂ ਨਾਰਥ ਕ੍ਰਾਸ ਕਰਨ ਵਾਲਾ ਪਹਿਲਾ ਇਨਸਾਨ ਸੀ।
Outback ਦਾ ਆਈਕਨ ਆ road trains. Stuart Highway ਤੇ ਤੁਹਾਨੂੰ ਇਹ ਬਹੁਤ ਮਿਲਣਗੇ। ਇਹ ਤਕਰੀਬਨ ਪੰਜਾਹ ਮੀਟਰ ਤੱਕ ਲੰਮੇ ਹੁੰਦੇ ਆ ਤੇ ਇਹਨਾਂ ਨੂੰ ਕਿੰਗਸ ਆਫ Outback ਵੀ ਕਿਹਾ ਜਾਂਦਾ, ਕਿਉਂਕਿ ਰਿਮੋਟ ਟਾਊਨਸ ਵਿੱਚ ਫਿਊਲ ਤੇ ਸਪਲਾਈਜ਼ ਇਹਨਾਂ ਰਾਹੀਂ ਹੀ ਜਾਂਦੇ ਨੇ। ਇਹ ਰਸਤਾ Outback ਦੇ ਵਿਸ਼ਾਲ ਤੇ ਖਾਲੀ ਮੈਦਾਨਾਂ ਵਿੱਚ ਦੀ ਲੰਘਦਾ ਹੈ ਤੇ ਜਿੱਥੋਂ ਤੱਕ ਨਿਗਾਹ ਜਾਂਦੀ ਹੈ, ਸਿਰਫ ਤੁਹਾਨੂੰ ਲਾਲ ਰੇਤਾ ਤੇ ਨਿੱਕੇ ਨਿੱਕੇ ਬੂਝੇ ਹੀ ਦਿਸਦੇ ਹਨ। ਇੰਡੀਆ ਵਰਗੇ ਵੱਧ ਪੋਪੂਲੇਸ਼ਨ ਵਾਲੇ ਦੇਸ਼ ਵਿੱਚੋਂ ਆਉਣ ਕਰਕੇ ਸਾਨੂੰ ਇੰਨਾ ਜ਼ਿਆਦਾ ਖਾਲੀਪਨ ਬਹੁਤ ਹੈਰਾਨੀਜਨਕ ਲੱਗਿਆ। ਇਸ ਰਸਤੇ ਤੇ ਦੋ ਮੇਨ ਰੋਡ ਹਾਊਸ ਆਉਂਦੇ ਆ, ਪਿੰਬਾ ਤੇ ਗਲੈਂਡੈਂਬੋ। ਤੇ ਇੱਥੇ ਤੁਸੀਂ ਫਿਊਲ ਪਵਾ ਸਕਦੇ ਹੋ, ਖਾਣ ਪੀਣ ਵੀ ਮਿਲ ਜਾਂਦਾ ਤੇ ਥੋੜ੍ਹਾ ਚਿਰ ਆਰਾਮ ਕਰਨ ਵਾਸਤੇ ਵੀ ਇਹ ਵਧੀਆ ਥਾਂ। ਪਿੰਬਾ ਦੇ ਨੇੜੇ ਵੁਮੇਰਾ ਰੇਂਜ ਕੰਪਲੈਕਸ ਵੀ ਹੈ, ਜੋ ਕਿਸੇ ਸਮੇਂ top secret rocket testing site ਸੀ ਤੇ ਹੁਣ ਇਹ ਵੁਮੇਰਾ ਹੈਰੀਟੇਜ ਸੈਂਟਰ ਤੇ ਰਾਕੇਟ ਪਾਰਕ ਹੈ। ਇਹ ਸ਼ਹਿਰ ਆ ਕੂਬਰ ਪੀਡੀ। ਇਹਨੂੰ opal capital of the world ਵੀ ਕਿਹਾ ਜਾਂਦਾ, ਕਿਉਂਕਿ ਦੁਨੀਆ ਦੇ ਲਗਭਗ ਸੱਤਰ ਪਰਸੈਂਟ ਜਿਹੜੇ ਓਪਲ ਆ, ਉਹ ਇੱਥੋਂ ਨਿਕਲਦੇ ਆ। ਓਪਲ ਇੱਕ ਕੀਮਤੀ ਪੱਥਰ ਆ ਜੋ ਧਰਤੀ ਦੇ ਵਿੱਚੋਂ ਨਿਕਲਦਾ ਤੇ ਇੱਥੇ ਉਹਦੀਆਂ ਬਹੁਤ ਸਾਰੀਆਂ ਮਾਈਨਜ਼ ਆ। ਇੱਥੇ ਗਰਮੀ ਵਿੱਚ ਤਾਪਮਾਨ ਪੰਤਾਲੀ ਡਿਗਰੀ ਤੋਂ ਵੀ ਉੱਤੇ ਚਲਾ ਜਾਂਦਾ ਹੈ। ਇਸ ਕਰਕੇ ਲੋਕ ਇੱਥੇ ਅੰਡਰਗਰਾਉਂਡ ਘਰਾਂ ਵਿੱਚ, ਜਿਨ੍ਹਾਂ ਨੂੰ ਡੱਗ ਆਊਟਸ ਕਿਹਾ ਜਾਂਦਾ, ਰਹਿੰਦੇ ਨੇ। ਘਰ, ਸ਼ਾਪਸ ਤੇ ਈਵਨ ਚਰਚ ਸਾਰਾ ਕੁਝ ਅੰਡਰਗਰਾਉਂਡ ਹੈ, ਜਿੱਥੇ ਸਾਲ ਭਰ ਤਾਪਮਾਨ ਬਾਈ ਤੋਂ ਚੌਵੀ ਡਿਗਰੀ ਹੀ ਰਹਿੰਦਾ ਹੈ। ਸੋ ਗਰਮੀਆਂ 'ਚ ਠੰਡੇ ਤੇ ਘਰ ਸਿਆਲਾਂ ਵਿੱਚ ਨਿੱਘੇ ਰਹਿੰਦੇ ਹਨ। ਸਮਰ ਵਿੱਚ ਟੂਰਿਜ਼ਮ ਬਹੁਤ ਸਲੋ ਹੋ ਜਾਂਦੀ ਹੈ, ਬਟ ਫਿਰ ਵੀ ਲੋਕ ਇੱਥੇ ਆਉਂਦੇ ਆ ਕਿਉਂਕਿ ਇਹ ਟਾਊਨ ਜਿਹੜਾ ਬਹੁਤ ਯੂਨੀਕ ਹੈ। ਜੇ ਤੁਸੀਂ ਡਰਾਈਵ ਅਰਾਊਂਡ ਕਰਕੇ ਦੇਖੋ ਤਾਂ ਇੱਥੇ ਤੁਹਾਨੂੰ ਬਹੁਤ ਘੱਟ ਘਰ ਦਿਸਣਗੇ, ਕਿਉਂਕਿ ਸਾਰਾ ਕੁਝ ਅੰਡਰਗਰਾਉਂਡ ਹੀ ਹੈ। ਇੱਥੇ ਅਸੀਂ ਇੱਕ ਚਰਚ ਵਿੱਚ ਗਏ ਜੋ ਕਿ ਸਰਬੀਅਨ ਕਮਿਊਨਿਟੀ ਨੇ ਬਣਾਇਆ ਸੀ। ਇਹ ਨਾਈਨਟੀਨ ਨਾਈਨਟੀਜ਼ ਵਿੱਚ ਬਣਾਇਆ ਸੀ ਤੇ ਸੈਂਡਸਟੋਨ ਦੇ ਹਿੱਲ ਨੂੰ ਕੱਟ ਕੇ ਬਣਾਇਆ ਸੀ। ਇਹਦੀਆਂ ਕੰਧਾਂ ਤੇ ਛੱਤ ਹੱਥ ਨਾਲ ਕਾਰਵ ਕੀਤੇ ਗਏ ਆ। ਅੰਡਰਗਰਾਉਂਡ ਇਸੇ ਗੱਲ ਕਰਕੇ ਕਿਉਂਕਿ ਇੱਥੇ ਗਰਮੀ ਬਹੁਤ ਹੋ ਜਾਂਦੀ ਹੈ। ਢਿੱਲੋਂ ਬਾਈ ਨੇ ਜੱਸੂ ਮਹਾਰਾਜ ਅੱਗੇ ਅਰਦਾਸ ਕੀਤੀ ਤੇ ਅਸੀਂ ਆਪਦੇ ਸਫ਼ਰ ਵੱਲ ਅੱਗੇ ਵਧ ਪਏ। ਤਕਰੀਬਨ ਸੌ ਮਿਲੀਅਨ ਸਾਲ ਪਹਿਲਾਂ ਆਸਟ੍ਰੇਲੀਆ ਦੇ ਇਸ ਸੈਂਟਰਲ ਡੈਜ਼ਰਟ ਦੀ ਥਾਂ ਤੇ ਇੱਕ ਸਮੁੰਦਰ ਹੁੰਦਾ ਸੀ। ਜਿਵੇਂ ਜਿਵੇਂ ਉਹ ਸਮੁੰਦਰ ਸੁੱਕਿਆ, ਉਹਨੇ ਪਿੱਛੇ ਸੈਂਡਸਟੋਨ ਵਿੱਚ ਸਿਲਿਕਾ ਰਿਚ ਡਿਪੋਜ਼ਿਟ ਛੱਡਤੇ। ਸਮਾਂ ਪਾ ਕੇ ਇਹੀ ਡਿਪੋਜ਼ਿਟ ਜਿਹੜੇ ਉਹ ਓਪਲ ਬਣ ਗਏ।
Look at that. Look at that shell. That's a fossil from ocean that used to be here.
Opal ਦੇ ਨਾਲ ਨਾਲ ਇੱਥੇ Ancient Marine ਕ੍ਰੀਚਰਸ ਦੇ ਫੋਸਲ ਵੀ ਮਿਲਦੇ ਆ, ਉਹ ਫੋਸਲ ਜਿਹੜੇ ਇੱਥੇ ਮਿਊਜ਼ੀਅਮਸ ਦੇ ਵਿੱਚ ਪਾਏ ਜਾਂਦੇ ਆ।
That look at the size of that squid.
ਇੱਥੇ ਦੋ main museum ਆ, old timers mine museum ਤੇ Umoona Opal Mine and Museum.
There, there used to be an ocean in this place many, many years ago, and this animal lived in, the, in that ocean.
Coober Pedy the opal mining history, Aboriginal history ਤੇ ਇੱਥੋਂ ਦੇ ਸਮੁੰਦਰ ਚੋਂ ਨਿਕਲਣ ਵਾਲੇ ਫੋਸਲ ਦੇਖਣ ਵਾਸਤੇ ਤੁਸੀਂ ਇਹਨਾਂ Museums ਵਿੱਚ ਜਾ ਸਕਦੇ ਹੋ।
Do not get hot. Look at that.
ਇਹ ਜਿਹੜੇ ਮਿਊਜ਼ੀਅਮ ਆ, ਤੁਹਾਨੂੰ ਕੂਪਰ ਪੀਡੀ ਦੇ ਪਾਸਟ ਨੂੰ ਬਹੁਤ ਵਧੀਆ ਦਰਸਾਉਂਦੇ ਆ।
You monkey, you have to see this.
Cooper ਪੀਡੀ the underground ਦੁਨੀਆ ਨੂੰ ਪਿੱਛੇ ਛੱਡ ਕੇ ਅਸੀਂ ਮੁੜ Stuart Highway ਤੇ ਨਿਕਲ ਪਏ, ਨਾਰਥ ਵੱਲ, ਆਸਟ੍ਰੇਲੀਆ ਦੇ ਦਿਲ ਵੱਲ। ਇਹ ਰਸਤਾ ਬੇਅੰਤ ਲੰਮਾ, ਸਿੱਧਾ ਤੇ ਡੈਜ਼ਰਟ ਦੀ ਹੀਟ ਵਿੱਚ ਚਮਕਦਾ ਹੋਇਆ ਦਿਸਦਾ ਹੈ, ਜਿਵੇਂ ਅਸਮਾਨ ਦਾ ਨੀਲਾ ਰੰਗ ਤੇ ਧਰਤੀ ਦੀ ਲਾਲ ਮਿੱਟੀ ਨਾਲ ਪੇਂਟਿੰਗ ਬਣਾਈ ਹੋਵੇ। ਜਿਵੇਂ ਅਸੀਂ ਉੱਤਰ ਵੱਲ ਵਧਦੇ ਹਾਂ, ਸੁੰਨਾਪਨ ਹੋਰ ਗਹਿਰਾ ਹੁੰਦਾ ਜਾਂਦਾ ਹੈ। ਕੂਪਰ ਪੀਡੀ ਤੋਂ ਅੱਗੇ ਵੱਡੇ ਸ਼ਹਿਰ ਨਹੀਂ, ਸਿਰਫ ਛੋਟੇ-ਛੋਟੇ ਰੋਡ ਹਾਊਸ ਆਉਂਦੇ ਆ। ਸੋ ਇਸੇ ਕਰਕੇ ਤੁਹਾਨੂੰ ਆਪਦੇ ਫਿਊਲ ਸਟਾਪਸ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਆ। ਸਾਡਾ ਅਗਲਾ ਸਟਾਪ ਹੈ ਕੁਲਗੇਰਾ ਸਟੇਸ਼ਨ, ਜੋ ਸਾਊਥ ਆਸਟ੍ਰੇਲੀਆ ਤੋਂ ਬਾਰਡਰ ਟੱਪਦੇ ਹੀ ਨਾਰਦਰਨ ਟੈਰੀਟਰੀ ਦਾ ਪਹਿਲਾ ਪੱਬ ਹੈ। ਕੂਬਰ ਪੀਡੀ ਤੋਂ ਇੱਥੋਂ ਤੱਕ ਤਕਰੀਬਨ ਚਾਰ ਸੌ ਵੀਹ ਕਿਲੋਮੀਟਰ ਆ, ਲਗਭਗ ਪੰਜ ਘੰਟੇ ਦੀ ਡਰਾਈਵ। ਇੱਥੇ ਰਸਤੇ ਕਿਲੋਮੀਟਰਾਂ 'ਚ ਨਹੀਂ, ਘੰਟਿਆਂ 'ਚ ਮਾਪੇ ਜਾਂਦੇ ਆ।
Now I have come to Northern Territory.
ਕਈ ਘੰਟਿਆਂ ਦੀ ਡਰਾਈਵ ਤੋਂ ਬਾਅਦ ਅਚਾਨਕ ਇੱਕ ਬੋਰਡ ਦਿਸਦਾ ਹੈ, ਕੁਲਗੇਰਾ।
Shops here are like these, not like the ones we have in Victoria.
ਇਹ ਕੋਈ ਵੱਡਾ ਸ਼ਹਿਰ ਨਹੀਂ, ਸਿਰਫ ਇੱਕ ਰੋਡ ਹਾਊਸ, ਫਿਊਲ ਪੰਪ ਤੇ ਪੱਬ ਹੈ।
These, there's dirt everywhere. Look.
ਪਰ ਹਰ ਯਾਤਰੀ ਲਈ ਇਹ ਥਾਂ ਖਾਸ ਹੈ।
So caravans.
ਕੁਲਗੇਰਾ ਨੂੰ ਕਿਹਾ ਜਾਂਦਾ ਹੈ gateway to the Northern Territory.
You monkeys will have to come here one day.
ਇੱਥੇ ਗੱਡੀ ਵਿੱਚ ਫਿਊਲ ਭਰੋ, ਕੁਝ ਖਾਣ ਪੀਣ ਕਰੋ ਤੇ ਸਾਹ ਲਵੋ। ਇਹ Outback ਵਿੱਚ ਬਹੁਤ ਘੱਟ ਥਾਵਾਂ ਵਿੱਚੋਂ ਇੱਕ ਹੈ ਜਿੱਥੇ ਤੁਸੀਂ ਪੀਣ ਵਾਲਾ ਪਾਣੀ ਖਰੀਦ ਸਕਦੇ ਹੋ। ਇੱਥੇ ਕੈਂਪ ਗਰਾਊਂਡ ਵੀ ਹੈ ਤੇ ਤੁਸੀਂ ਇੱਥੇ ਸ਼ਾਵਰ ਵੀ ਲੈ ਸਕਦੇ ਹੋ। ਇੱਕ ਗੱਲ ਦਾ ਧਿਆਨ ਰੱਖਿਓ ਕਿ Outback ਵਿੱਚ ਪਾਣੀ ਹਰ ਥਾਂ ਤੇ ਨਹੀਂ ਮਿਲਦਾ। ਇੱਥੇ ਆਪਣੇ ਪੰਜਾਬ ਵਾਂਗੂ ਥਾਂ ਥਾਂ ਤੇ ਨਲਕੇ ਜਾਂ ਦੁਕਾਨਾਂ ਤਾਂ ਹੈ ਨਹੀਂ, ਸੋ ਬਹੁਤ ਹੀ ਘੱਟ ਥਾਵਾਂ ਤੇ ਪਾਣੀ ਮਿਲਦਾ ਹੈ, ਸੋ ਪ੍ਰੈਪਰੇਸ਼ਨ ਬਹੁਤ ਜ਼ਰੂਰੀ ਹੈ।
ਜਮਾਂ ਸਹੀ।
ਕੁਲਗੇਰਾ ਤੋਂ Uluru ਹਜੇ ਵੀ ਦੋ ਸੌ ਸੱਤਰ ਕਿਲੋਮੀਟਰ ਦੂਰ ਆ, ਪਰ ਕੁਲਗੇਰਾ ਪਹੁੰਚਦਿਆਂ ਸਾਰ ਹੀ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਤੁਸੀਂ ਰੈੱਡ ਸੈਂਟਰ ਦੇ ਬਹੁਤ ਹੀ ਨੇੜੇ ਹੋ। ਰਸਤੇ ਦਾ ਦ੍ਰਿਸ਼ ਵੀ ਹੌਲੀ-ਹੌਲੀ ਬਦਲਣ ਲੱਗ ਜਾਂਦਾ ਹੈ। ਕੂਪਰ ਪੀਡੀ ਦੇ ਨੇੜੇ ਓਪਲ ਦੀ ਖੋਜ ਦੇ ਢੇਰ ਦਿਸਦੇ ਆ, ਪਰ ਜਿਵੇਂ-ਜਿਵੇਂ ਤੁਸੀਂ ਉੱਤੇ ਵੱਲ ਨੂੰ ਜਾਂਦੇ ਹੋ, ਮਿੱਟੀ ਲਾਲ ਹੁੰਦੀ ਜਾਂਦੀ ਹੈ ਤੇ ਬੂਟੇ ਘਟਣ ਲੱਗ ਜਾਂਦੇ ਆ, ਸੋ ਇਸ ਕਰਕੇ ਅਸਮਾਨ ਹੋਰ ਵੀ ਖੁੱਲ੍ਹਾ ਲੱਗਦਾ ਹੈ।
ਰਸਤੇ ਤੇ ਕੰਗਾਰੂ ਛਾਲਾਂ ਮਾਰਦੇ ਦਿਸਦੇ ਆ ਤੇ ਅਸਮਾਨ ਵਿੱਚ ਵੈਜ ਟੇਲਡ ਈਗਲ ਚੱਕਰ ਲਾਉਂਦੇ ਆ। ਵੈਜ ਟੇਲਡ ਈਗਲ Outback ਦਾ ਬਾਦਸ਼ਾਹ ਹੈ। ਇਹਦਾ ਵਿੰਗ ਸਪੈਨ ਢਾਈ ਮੀਟਰ ਤੱਕ ਹੋ ਜਾਂਦਾ ਹੈ ਤੇ ਪੰਜ ਕਿਲੋ ਤੱਕ ਇਹਨਾਂ ਦਾ ਭਾਰ ਹੋ ਜਾਂਦਾ ਹੈ। ਇਹ ਅਕਸਰ ਰਸਤੇ ਤੇ ਪਏ ਮਰੇ ਹੋਏ ਕੰਗਾਰੂਆਂ ਨੂੰ ਖਾਂਦੇ ਹਨ, ਜਿਸ ਕਰਕੇ ਇਹ ਬਹੁਤ ਭਾਰੇ ਹੋ ਜਾਂਦੇ ਹਨ ਤੇ ਉੱਡਣ ਵਿੱਚ ਇਹ ਬਹੁਤ ਸਲੋ ਹੁੰਦੇ ਹਨ। ਸੋ ਜੇ ਤੁਹਾਨੂੰ ਇਹ ਸੜਕ ਤੇ ਦਿਸ ਜਾਏ ਤਾਂ ਕਾਰ ਨੂੰ ਹੌਲੀ ਕਰ ਲੈਣਾ ਚਾਹੀਦਾ, ਨਹੀਂ ਤਾਂ ਇਹ ਕਾਰ ਦੀ ਵਿੰਡ ਸਕਰੀਨ ਵਿੱਚ ਦੀ ਵਿੱਚ ਹੀ ਆ ਡਿੱਗਦੇ ਆ। ਇਸ ਡਰਾਈਵ ਦੀ ਆਪਣੀ ਇੱਕ ਰਿਦਮ ਹੈ। ਇੰਜਨ ਦੀ ਗੂੰਜ, ਸਾਹਮਣੇ ਬੇਅੰਤ ਹੋਰਾਈਜ਼ਨ, ਕਦੇ-ਕਦੇ ਸਫੈਦ ਗਲਾਹ ਜਾਂ ਕਾਕਾਟੂਜ਼ ਦੇ ਝੁੰਡ ਅਚਾਨਕ ਉੱਡ ਜਾਂਦੇ ਹਨ। ਇਹ ਹੈ ਆਸਟ੍ਰੇਲੀਆ ਦਾ ਸੱਚਾ Outback, ਸੁੰਨਾ, ਵੱਡਾ ਤੇ ਯਾਦਗਾਰ। ਕੁਲਗੇਰਾ ਰੋਡ ਹਾਊਸ ਤੋਂ ਅਸੀਂ ਡੀਜ਼ਲ ਪਵਾਇਆ, ਸ਼ਾਵਰ ਲਿਆ ਤੇ ਲੰਚ ਕੀਤਾ ਤੇ ਚੱਲ ਪਏ ਆਪਦੀ ਅਗਲੀ ਡੈਸਟੀਨੇਸ਼ਨ ਵੱਲ, ਜੋ ਕਿ ਸੀ Uluru. ਜਦੋਂ ਅਸੀਂ Stuart Highway ਤੋਂ ਲੈਸਟਰ ਹਾਈਵੇ ਵੱਲ ਮੁੜੇ ਤਾਂ ਨਜ਼ਾਰੇ ਬਦਲਣ ਲੱਗ ਪਏ। ਸਾਰੇ ਪਾਸੇ ਸੁੱਕੀ ਘਾਹ, ਛੋਟੇ-ਛੋਟੇ ਬੂਟੇ ਤੇ ਉਹ ਮਸ਼ਹੂਰ ਲਾਲ ਮਿੱਟੀ, ਜਿਸ ਕਰਕੇ ਸੈਂਟਰਲ ਆਸਟ੍ਰੇਲੀਆ ਇੰਨਾ ਖਾਸ ਦਿਸਦਾ ਹੈ। ਇੱਥੇ ਆ ਕੇ ਐਂ ਲੱਗਦਾ ਹੈ ਜਿਵੇਂ ਕਿਸੇ ਹੋਰ ਗ੍ਰਹਿ ਤੇ ਆ ਗਏ ਹੋਈਏ। ਰਸਤੇ ਤੇ ਕਈ ਕਿਲੋਮੀਟਰ ਤੱਕ ਕੋਈ ਗੱਡੀ ਨਹੀਂ ਦਿਸਦੀ। ਸੜਕ ਐਂ ਲੱਗਦਾ ਹੈ ਜਿਵੇਂ ਡੈਜ਼ਰਟ ਦੇ ਵਿੱਚ ਦੀ ਕਿਸੇ ਨੇ ਇੱਕ ਕਾਲੀ ਲਕੀਰ ਮਾਰ ਦਿੱਤੀ ਹੋਵੇ। ਆਖਿਰ ਅਸੀਂ ਪਹੁੰਚ ਗਏ ਆਪਦੀ ਕੈਂਪ ਸਾਈਟ ਤੇ, ਜੋ ਲੈਸਟਰ ਹਾਈਵੇ ਤੋਂ ਹੀ ਆਫ ਹੁੰਦੀ ਹੈ। ਇਹ ਹੈ ਅਸਲੀ ਬੁਸ਼ ਕੈਂਪਿੰਗ। ਨਾ ਸ਼ਹਿਰ, ਨਾ ਬੱਤੀਆਂ, ਨਾ ਸ਼ੋਰ, ਸਿਰਫ ਅਸੀਂ, ਰੇਗਿਸਤਾਨ ਤੇ ਬੇਅੰਤ ਹੋਰਾਈਜ਼ਨ। ਇੱਥੇ ਰਾਤਾਂ ਵੀ ਕਮਾਲ ਦੀਆਂ ਹੁੰਦੀਆਂ ਹਨ। ਪੋਲਿਊਸ਼ਨ ਨਾ ਹੋਣ ਕਰਕੇ ਇੱਥੇ ਅਸਮਾਨ ਬਿਲਕੁਲ ਸਾਫ਼ ਦਿਸਦਾ ਹੈ। ਮਿਲਕੀ ਵੇ ਨੰਗੀ ਅੱਖ ਨਾਲ ਇੱਕ ਐਂਡ ਤੋਂ ਦੂਜੇ ਐਂਡ ਤੱਕ ਐਂ ਦਿਸਦੀ ਹੈ ਜਿਵੇਂ ਕਿਸੇ ਟੈਲੀਸਕੋਪ ਨਾਲ ਵੇਖ ਰਹੇ ਹੋਈਏ। ਇਸ ਦੀ ਵਿਸ਼ਾਲਤਾ, ਇਸ ਦਾ ਸੁੰਨਾਪਨ ਤੇ ਇਸ ਦੀ ਕੁਦਰਤੀ ਖੂਬਸੂਰਤੀ ਦੱਸਦੀ ਹੈ ਕਿ ਦੁਨੀਆ ਦਾ ਇਹ ਹਿੱਸਾ ਅਜੇ ਵੀ ਕਿੰਨਾ ਅਨਟੱਚਡ ਹੈ। ਕੱਲ੍ਹ ਅਸੀਂ Uluru ਵੱਲ ਵਧਾਂਗੇ, ਪਰ ਅੱਜ ਦੀ ਇਹ ਸੁੰਨੀ ਰਾਤ ਦਾ ਕੈਂਪ ਸਾਡਾ ਘਰ ਆ। ਸਾਡਾ ਕੈਂਪ Uluru ਤੋਂ ਤਕਰੀਬਨ ਇੱਕ ਘੰਟੇ ਦੀ ਦੂਰੀ ਤੇ ਸੀ। ਸਵੇਰੇ ਅਸੀਂ ਆਪਣਾ ਕੈਂਪ ਪੈਕ ਕੀਤਾ, ਬ੍ਰੈਕਫਾਸਟ ਕੀਤੀ ਤੇ ਚੱਲ ਪਏ Uluru ਵੱਲ ਨੂੰ। ਫੋਟੋਆਂ ਵਿੱਚ Uluru ਨੂੰ ਅਸੀਂ ਕਈ ਵਾਰ ਵੇਖਿਆ ਸੀ, ਪਰ ਅਸਲ ਵਿੱਚ ਇਸ ਨੂੰ ਵੇਖਣ ਦਾ ਐਕਸਪੀਰੀਅੰਸ ਬਿਲਕੁਲ ਵੱਖਰਾ ਸੀ। ਡੈਜ਼ਰਟ ਦੀ ਧਰਤੀ ਤੋਂ ਸਾਢੇ ਤਿੰਨ ਸੌ ਮੀਟਰ ਉੱਚਾ ਇਹ ਪੱਥਰ ਦੂਰੋਂ ਹੀ ਨਜ਼ਰ ਆ ਜਾਂਦਾ ਹੈ। Uluru ਸਿਰਫ ਇੱਕ ਪੱਥਰ ਹੀ ਨਹੀਂ, ਇਹ ਦੁਨੀਆ ਦੇ ਸਭ ਤੋਂ ਮਸ਼ਹੂਰ ਕੁਦਰਤੀ ਨਿਸ਼ਾਨਿਆਂ ਵਿੱਚੋਂ ਇੱਕ ਹੈ ਅਤੇ ਅਨੰਗੂ ਲੋਕਾਂ ਲਈ ਬਹੁਤ ਹੀ ਡੀਪ ਕਲਚਰਲ ਤੇ ਸਪਿਰਿਚੁਅਲ ਸਿਗਨੀਫੀਕੈਂਸ ਰੱਖਦਾ ਹੈ। ਹਜ਼ਾਰਾਂ ਸਾਲਾਂ ਤੋਂ Uluru ਉਹਨਾਂ ਦੀਆਂ ਕਹਾਣੀਆਂ, ਰਸਮਾਂ ਤੇ ਜੀਵਨ ਦਾ ਕੇਂਦਰ ਰਿਹਾ ਹੈ। ਇਸ ਪੱਥਰ ਦੇ ਆਕਾਰ, ਦਰਾਰਾਂ ਤੇ ਗੁਫਾਵਾਂ ਸਭ ਉਹਨਾਂ ਦੀਆਂ ਡ੍ਰੀਮ ਟਾਈਮ ਕਹਾਣੀਆਂ ਨਾਲ ਜੁੜੀਆਂ ਹਨ, ਜਿਹੜੀਆਂ ਦੱਸਦੀਆਂ ਹਨ ਕਿ ਧਰਤੀ, ਜਾਨਵਰ ਤੇ ਮਨੁੱਖ ਕਿਵੇਂ ਬਣੇ। Uluru ਦੇ ਚਾਰੇ ਪਾਸੇ ਘੁੰਮਦਾ ਹੋਇਆ ਇੱਕ ਦਸ ਕਿਲੋਮੀਟਰ ਦਾ ਹਾਈਕ ਹੈ, ਜੋ ਅਸੀਂ ਕੀਤਾ ਤੇ ਸਾਨੂੰ ਇਹ ਕਰਨ ਤੇ ਸਾਰਾ ਦਿਨ ਲੱਗ ਗਿਆ।
ਇਸ ਹਾਈਕ ਤੇ ਤੁਹਾਨੂੰ ਛੋਟੇ-ਛੋਟੇ ਵਾਟਰ ਹੋਲਸ, ਸ਼ੇਡੀ ਏਰੀਆਜ਼ ਤੇ ਪੁਰਾਣੀਆਂ ਪੇਂਟਿੰਗਸ ਵੀ ਮਿਲਦੀਆਂ ਹਨ, ਜੋ ਕਿ ਰੌਕ ਉੱਤੇ ਕੀਤੀਆਂ ਗਈਆਂ ਸਨ। ਇਹ ਪੇਂਟਿੰਗਸ ਅਨੰਗੂ ਲੋਕਾਂ ਦੇ ਜੀਵਨ ਨੂੰ ਬਹੁਤ ਵਧੀਆ ਤਰੀਕੇ ਨਾਲ ਦਰਸਾਉਂਦੀਆਂ ਹਨ। Uluru ਅਨੰਗੂ ਲੋਕਾਂ ਲਈ ਇੱਕ ਲਾਈਫ ਸੇਵਰ ਸੀ। ਇੱਥੇ ਐਡੇ ਵੱਡੇ ਡੈਜ਼ਰਟ ਵਿੱਚ ਤੁਹਾਨੂੰ ਪਾਣੀ ਕਿਤੇ ਨਹੀਂ ਮਿਲਦਾ, ਪਰ Uluru ਦੇ ਆਲੇ ਦੁਆਲੇ ਤੁਹਾਨੂੰ ਬਹੁਤ ਸਾਰੀਆਂ ਵਾਟਰ ਹੋਲਸ ਮਿਲ ਜਾਂਦੀਆਂ ਹਨ, ਜਿੱਥੇ ਉਹਨਾਂ ਨੂੰ ਨਾਲੇ ਤਾਂ ਪੀਣ ਨੂੰ ਪਾਣੀ ਮਿਲਦਾ ਸੀ, ਨਾਲੇ ਜਦੋਂ ਉੱਥੇ ਜਾਨਵਰ ਪਾਣੀ ਪੀਣ ਆਉਂਦੇ ਸੀ ਤਾਂ ਉਹਨਾਂ ਨੂੰ ਉਹ ਮਾਰ ਕੇ ਆਪਦਾ ਭੋਜਨ ਵੀ ਉਹਨਾਂ ਨੂੰ ਮਿਲਦਾ ਸੀ। ਇੱਥੇ ਆ ਕੇ ਤੁਸੀਂ ਹੈਰਾਨ ਹੋ ਜਾਂਦੇ ਹੋ ਕਿ ਅਨੰਗੂ ਲੋਕ ਇੰਨੇ ਹਜ਼ਾਰਾਂ ਸਾਲਾਂ ਤੱਕ ਐਡੇ ਹਾਰਸ਼ ਐਨਵਾਇਰਮੈਂਟ ਵਿੱਚ ਕਿਵੇਂ ਉਹ ਸਰਵਾਈਵ ਕਰ ਗਏ। ਇਹ ਵੀ ਮੰਨਿਆ ਜਾਂਦਾ ਹੈ ਕਿ ਅਨੰਗੂ ਲੋਕ ਇੱਥੇ ਤੀਹ ਹਜ਼ਾਰ ਸਾਲ ਤੋਂ ਰਹਿ ਰਹੇ ਹਨ। ਗੋਰਿਆਂ ਨੇ ਆ ਕੇ ਇੱਥੇ ਇਹਨਾਂ ਦੀ ਜ਼ਿੰਦਗੀ ਨੂੰ ਡਿਸਰਪਟ ਕੀਤਾ, ਪਰ ਉਹਦੇ ਬਾਵਜੂਦ ਵੀ ਇਹਨਾਂ ਨੇ ਆਪਦੀਆਂ ਕਲਚਰਲ ਪ੍ਰੈਕਟਿਸਿਸ ਨੂੰ ਜਿੰਦਾ ਰੱਖਿਆ। ਸੈਂਡਸਟੋਨ ਤੇ ਆਇਰਨ ਆਕਸਾਈਡ ਦੇ ਮਿਕਸ ਨਾਲ ਬਣੇ ਹੋਣ ਕਰਕੇ Uluru ਦਾ ਰੰਗ ਸੂਰਜ ਦੀ ਰੋਸ਼ਨੀ ਨਾਲ ਹਰ ਪਲ ਬਦਲਦਾ ਹੈ। ਸਵੇਰੇ ਸੰਤਰੀ ਤੇ ਸ਼ਾਮ ਦੇ ਸਮੇਂ ਗੂੜ੍ਹਾ ਲਾਲ ਹੋ ਜਾਂਦਾ ਹੈ। ਸਾਰਾ ਦਿਨ Uluru ਤੇ ਬਿਤਾਉਣ ਤੋਂ ਬਾਅਦ ਅਸੀਂ ਉੱਥੇ ਨੈਸ਼ਨਲ ਪਾਰਕ ਚੋਂ ਬਾਹਰ ਨਿਕਲ ਕੇ ਕੈਂਪ ਕੀਤਾ ਤੇ ਅਗਲੇ ਦਿਨ ਚੱਲ ਪਏ Kings Canyon ਵੱਲ, ਜੋ ਕਿ Uluru ਤੋਂ ਸਾਢੇ ਤਿੰਨ ਘੰਟੇ ਦੀ ਡਰਾਈਵ ਤੇ ਹੈ। Kings Canyon Watarrka National Park ਵਿੱਚ ਸਥਿਤ ਹੈ ਤੇ ਇਸ ਨੂੰ ਅਕਸਰ ਗ੍ਰੈਂਡ ਕੈਨੀਅਨ ਆਫ ਆਸਟ੍ਰੇਲੀਆ ਵੀ ਕਿਹਾ ਜਾਂਦਾ ਹੈ। Uluru ਤੇ Kings Canyon Australia ਦੀਆਂ ਬਹੁਤ ਹੀ ਪਪੂਲਰ ਟੂਰਿਸਟ ਸਾਈਟਸ ਆ। ਸੋ ਜੇ ਤੁਸੀਂ ਇੱਥੇ ਸਕੂਲ ਹੌਲੀਡੇਜ਼ ਵਿੱਚ ਆ ਗਏ ਤਾਂ ਇਹ ਬਹੁਤ ਜ਼ਿਆਦਾ ਬਿਜ਼ੀ ਹੋ ਜਾਂਦਾ। ਤਕਰੀਬਨ ਜੋ ਵੀ Uluru ਜਾਂਦਾ, ਉਹ Kings Canyon ਜ਼ਰੂਰ ਆਉਂਦਾ ਤੇ Uluru ਤੇ ਸਕੂਲ ਟ੍ਰਿਪਸ ਵੀ ਬਹੁਤ ਹੁੰਦੇ ਆ। ਇੱਥੇ ਆ ਕੇ ਅਸੀਂ Kings Canyon ਦਾ Rim Walk ਕੀਤਾ। ਇਹ ਆਸਟ੍ਰੇਲੀਆ ਦੀਆਂ ਸਭ ਤੋਂ ਸ਼ਾਨਦਾਰ ਹਾਈਕਾਂ ਵਿੱਚੋਂ ਇੱਕ ਹੈ। ਇਹ ਕੈਨੀਅਨ ਲਗਭਗ ਸੌ ਮੀਟਰ ਉੱਚੀਆਂ ਚਟਾਨਾਂ ਨਾਲ ਘਿਰੀ ਹੋਈ ਹੈ, ਜਿਹੜੀਆਂ ਧਰਤੀ ਦੇ ਲੱਖਾਂ ਸਾਲ ਪੁਰਾਣੇ ਇਤਿਹਾਸ ਨੂੰ ਦਰਸਾਉਂਦੀਆਂ ਹਨ। Kings Canyon George Gill Range ਦਾ ਹਿੱਸਾ ਹੈ ਤੇ ਮੰਨਿਆ ਜਾਂਦਾ ਹੈ ਕਿ ਇਹ ਚਾਰ ਸੌ ਤੋਂ ਚਾਰ ਸੌ ਚਾਲੀ ਮਿਲੀਅਨ ਸਾਲ ਪੁਰਾਣਾ ਆ। ਉਸ ਸਮੇਂ ਇਹ ਏਰੀਆ ਸਮੁੰਦਰ ਨਾਲ ਘਿਰਿਆ ਹੋਇਆ ਸੀ। ਹੌਲੀ-ਹੌਲੀ ਰੇਤੇ ਦੀਆਂ ਪਰਤਾਂ ਜੁੜੀ ਗਈਆਂ ਤੇ ਉਹ ਕੰਪੈਕਟ ਹੋ ਕੇ ਸਟੋਨ ਬਣ ਗਈਆਂ। ਫਿਰ ਹਵਾ, ਪਾਣੀ ਤੇ ਵੈਦਰ ਨੇ ਇਸ ਨੂੰ ਕੱਟ ਕੇ ਇਹ ਕਲਿਫਸ ਤੇ ਗੋਰਜਸ ਬਣਾ ਦਿੱਤੇ, ਜੋ ਅੱਜ ਆਪਾਂ ਨੂੰ ਐਂ ਦਿਸਦੇ ਆ। ਇਸ ਹਾਈਕ ਤੇ ਕੁਝ ਸਟੀਪ ਏਰੀਆਜ਼ ਵੀ ਆਉਂਦੇ ਹਨ, ਤੋਂ ਚੜ੍ਹਾਈ ਚੜ੍ਹਨ ਲੱਗਿਆਂ ਤੁਹਾਡੀ ਫਿਟਨੈਸ ਜ਼ਰੂਰ ਟੈਸਟ ਹੋਊਗੀ।
ਵੈਲ ਡਨ ਬਾਈ ਜੀ। ਇੰਨਾ ਬਸ ਇਹ ਦੋ ਤਿੰਨ ਟਾਈਮਸ ਹੀ ਰਹਿ ਗਿਆ।
ਇਹ ਜਿਹੜੀ ਕਲਾਈਂਬ ਆ, ਇਹ ਹਾਈਕ ਦੇ ਸਟਾਰਟ ਵਿੱਚ ਹੀ ਹੈ ਤੇ ਇਸ ਨੂੰ ਕਿਹਾ ਜਾਂਦਾ ਹੈ ਹਾਰਟ ਬ੍ਰੇਕ ਹਿੱਲ। ਕਿਉਂ ਕਿਹਾ ਜਾਂਦਾ, ਇਹਦਾ ਸਾਨੂੰ ਵੀ ਨਹੀਂ ਪਤਾ ਗਾ।
ਹਾਂ, ਕਾਰ ਪਾਰਕ ਤੇ ਪੁਆਇੰਟ ਆਊਟ ਕਰੋ ਆਪਾਂ ਪਾਰਕਿੰਗ।
ਇੱਥੇ ਬਹੁਤ ਸਾਰੇ ਫੋਸਲ ਵੀ ਮਿਲਦੇ ਆ, ਜਿਨ੍ਹਾਂ ਚੋਂ ਸਭ ਤੋਂ ਖਾਸ ਆ ਸਟ੍ਰੋਮੈਟੋਲਾਈਟਸ।
ਠੀਕ ਆ।
ਇਹ ਧਰਤੀ ਤੇ ਸਭ ਤੋਂ ਪਹਿਲੇ ਪ੍ਰਾਣੀ ਸੀ। ਇਹ ਮਾਈਕਰੋ ਆਰਗੇਨਿਜ਼ਮ ਸੀ ਜਿਨ੍ਹਾਂ ਨੇ ਆਉਣ ਵਾਲੀ ਜ਼ਿੰਦਗੀ ਵਾਸਤੇ ਆਕਸੀਜਨ ਪੈਦਾ ਕੀਤਾ ਤੇ ਸਾਰੀ ਜਿਹੜੀ ਲਾਈਫ ਆ ਉਹ ਸੰਭਵ ਕੀਤੀ। ਇਸ ਵਾਕ ਤੇ ਅੱਜ ਵੀ ਜੇ ਤੁਸੀਂ ਧਿਆਨ ਨਾਲ ਵੇਖੋ ਤਾਂ ਚਾਰ ਸੌ ਮਿਲੀਅਨ ਸਾਲ ਪੁਰਾਣੇ ਸਮੁੰਦਰ ਦੀਆਂ ਲਹਿਰਾਂ ਦੇ ਨਿਸ਼ਾਨ ਮੌਜੂਦ ਆ।
ਨਾ ਕਾਰ ਪਾਰਕ।
ਦੇਖ ਲੈ ਯਾਰ, ਸਮੁੰਦਰ ਸੀ ਬਈ ਇਹ ਕਿਸੇ ਦਿਨ ਹੈ।
ਜਿਹੜੇ ਬੰਦੇ ਗਮਾਜਦੇ ਆ, ਉਹ ਸਿਰਫ ਇੱਕ ਮੋੜ ਕਰਕੇ ਗਵਾਚਦੇ ਆ ਵੀ ਇੱਕ ਮੋੜ ਨਹੀਂ ਪਤਾ ਲੱਗਿਆ।
ਹਾਂ, ਇੱਕ ਮੋੜ ਕਰਕੇ।
ਉਹ ਜਦੋਂ ਲੱਭ ਲੱਭਦੇ ਆ, ਉਹ ਕਹਿੰਦੇ ਵੀ ਆਹ ਕਿਵੇਂ ਮਿਸ ਕਰਤਾ ਆਪਾਂ।
ਹਾਂ ਹਾਂ। ਇੱਥੇ ਪੱਥਰਾਂ ਉੱਤੇ ਮਾਰਕ ਲੱਗੇ ਹੋਏ ਆ ਜਿਹੜੇ ਤੁਹਾਨੂੰ ਤੁਹਾਡਾ ਰਸਤਾ ਦੱਸਦੇ ਆ। ਤੁਸੀਂ ਉਸ ਮਾਰਕ ਨੂੰ ਫੋਲੋ ਕਰੀ ਜਾਓ ਤੇ ਤੁਹਾਨੂੰ ਉਹ ਇੱਕ ਪਾਸੇ ਉਹ ਹਾਈਕ ਸ਼ੁਰੂ ਕਰਕੇ ਦੂਜੇ ਪਾਸੇ ਤੱਕ ਲੈ ਜਾਊਗਾ। ਇਸ ਤੋਂ ਇਲਾਵਾ ਇੱਥੇ ਐਮਰਜੈਂਸੀ ਵਾਸਤੇ ਫੋਨ ਵੀ ਲੱਗੇ ਹੋਏ ਆ ਤੇ ਹੈਲੀਪੈਡ ਵੀ ਬਣੇ ਹੋਏ ਆ ਤਾਂ ਜੋ ਇੱਥੇ ਹੈਲੀਕਾਪਟਰ ਲੈਂਡ ਹੋ ਸਕੇ।
ਹੂੰ।
ਕਿੰਗਜ਼ ਕੈਨੀਅਨ ਛੇ ਕਿਲੋਮੀਟਰ ਦੀ ਲੂਪ ਆ ਤੇ ਇਹਨੂੰ ਕਰਨ ਵਿੱਚ ਤਿੰਨ ਤੋਂ ਚਾਰ ਘੰਟੇ ਲੱਗ ਜਾਂਦੇ ਆ। ਸੋ ਮੇਕ ਸ਼ੋਰ ਕਰਿਓ ਕਿ ਤੁਹਾਡੇ ਕੋਲੇ ਦੋ ਤੋਂ ਚਾਰ ਲੀਟਰ ਪਾਣੀ ਹੋਣਾ ਚਾਹੀਦਾ, ਚੰਗੇ ਬੂਟ ਪਾਏ ਹੋਣੇ ਚਾਹੀਦੇ ਆ ਤੇ ਆਸਟ੍ਰੇਲੀਆ ਵਿੱਚ ਧੁੱਪ ਆ ਜਿਹੜੀ ਬਹੁਤ ਕਰੜੀ ਪੈਂਦੀ ਆ, ਸੋ ਸਨਸਕ੍ਰੀਨ ਜ਼ਰੂਰ ਲੈ ਕੇ ਜਾਇਓ ਜੇ ਨਾਲ। ਜੇ ਤੁਸੀਂ ਕਿਸੇ ਕਾਰਨ ਕਰਕੇ ਜਿਹੜੇ ਕਲਾਈਮਸ ਨਹੀਂ ਕਰ ਸਕਦੇ ਤਾਂ ਇਹ ਛੇ ਕਿਲੋਮੀਟਰ ਦੀ ਹਾਈਕ ਆ ਜਿਹੜੀ ਇਹ ਨਹੀਂ ਕਰ ਸਕਦੇ, ਤਾਂ ਇੱਥੇ ਇੱਕ ਦੋ ਕਿਲੋਮੀਟਰ ਦੀ ਹਾਈਕ ਵੀ ਹੈਗੀ ਆ ਜਿਹਨੂੰ ਕਹਿੰਦੇ ਕਿੰਗਜ਼ ਕ੍ਰੀਕ ਵਾਕ। ਇਹ ਫੈਮਿਲੀਜ਼ ਲਈ ਵੀ ਪਰਫੈਕਟ ਆ, ਇੱਥੇ ਵੀ ਤੁਹਾਨੂੰ ਵਧੀਆ ਸੀਨਰੀ ਵੇਖਣ ਨੂੰ ਮਿਲਦੀ ਆ।
ਮੇਰੀ ਗੱਲ ਨਾ ਬਣਾਇਓ ਮੁੜ ਕੇ, ਐਵੇਂ ਰੀਲਾਂ ਨਾ ਦੇਣੀਆਂ।
ਕਿੰਗਜ਼ ਕੈਨੀਅਨ ਬਹੁਤ ਹੀ ਰਿਮੋਟ ਜਗ੍ਹਾ, ਇੱਥੋਂ ਦਾ ਸਭ ਤੋਂ ਨੇੜੇ ਦਾ ਟਾਊਨ ਆ ਜਿਹੜਾ ਐਲਿਸ ਸਪ੍ਰਿੰਗਸ ਚਾਰ ਘੰਟੇ ਦੀ ਡਰਾਈਵ ਤੇ ਆ। ਸੋ ਜੇ ਇੱਥੇ ਆਉਣਾ ਤਾਂ ਪੂਰੀ ਤਿਆਰੀ ਕਰਕੇ ਆਉਣਾ, ਤੁਹਾਡਾ ਸਾਰਾ ਸਮਾਨ, ਫਸਟ ਏਡ ਵਗੈਰਾ ਤੁਹਾਡੇ ਕੋਲੇ ਹੋਣਾ ਚਾਹੀਦਾ। ਇੱਕ ਗੱਲ ਹੋਰ ਧਿਆਨ 'ਚ ਰੱਖਣੀ ਆ ਕਿ ਸਮਰ ਵਿੱਚ ਇੱਥੇ ਟੈਂਪਰੇਚਰ ਚਾਲੀ ਡਿਗਰੀ ਤੋਂ ਉੱਤੇ ਹੋ ਜਾਂਦਾ। ਸੋ ਇੱਥੇ ਆਉਣ ਦਾ ਸਾਰਿਆਂ ਤੋਂ ਵਧੀਆ ਟਾਈਮ ਆ ਸਪਰਿੰਗ ਜਾਂ ਫਿਰ ਆਟਮ 'ਚ। ਕਿੰਗਜ਼ ਕੈਨੀਅਨ ਦਾ ਸਭ ਤੋਂ ਮਸ਼ਹੂਰ ਹਿੱਸਾ ਹੈ ਲੋਸਟ ਸਿਟੀ। ਇਸ ਦੀਆਂ ਗੋਲ ਚਟਾਨਾਂ ਐਂ ਲੱਗਦੀਆਂ ਹਨ ਜਿਵੇਂ ਕੋਈ ਪੁਰਾਣਾ ਸ਼ਹਿਰ ਹੋਵੇ। ਇਸ ਤੋਂ ਇਲਾਵਾ ਇੱਥੇ ਹੋਰ ਅਹਿਮ ਥਾਂ ਹੈ ਗਾਰਡਨ ਆਫ ਈਡਨ, ਜੋ ਕਿ ਇੱਕ ਪਰਮਾਨੈਂਟ ਵਾਟਰ ਹੋਲ ਹੈ। ਇਸ ਜਗ੍ਹਾ ਨੂੰ ਲੁਰਿਟਜ਼ਾ Aboriginal ਪੀਪਲ ਪਵਿੱਤਰ ਮੰਨਦੇ ਹਨ। ਉਹਨਾਂ ਲਈ ਇਹ ਇੱਕ ਮੰਦਰ ਵਰਗੀ ਥਾਂ ਹੈ। ਸੋ ਜਦੋਂ ਤੁਸੀਂ ਇੱਥੇ ਆਓ ਤਾਂ ਇੱਥੇ ਜਿਹੜੀ ਡੈਜ਼ਿਗਨੇਟਿਡ ਹਾਈਕਿੰਗ ਸਪੌਟ ਆ ਸਿਰਫ ਉੱਥੇ ਹੀ ਰਹਿਣਾ। ਜੇ ਇੱਥੇ ਰਸਤੇ ਲੱਗੇ ਹੋਏ ਆ ਜਿੱਥੇ ਜਾਣ ਦੀ ਮਨਾਹੀ ਹੈ ਤੇ ਉੱਥੇ ਨਹੀਂ ਜਾਣਾ, ਕਿਉਂਕਿ ਉਹਨਾਂ ਵਾਸਤੇ ਇਹ ਸੇਮ ਗੱਲ ਆ ਜਿਵੇਂ ਆਪਣੇ ਕੋਈ ਕਿਸੇ ਮੰਦਰ ਦੀ ਬੇਅਦਬੀ ਕਰੇ। ਲੋਰਿਟਜ਼ਾ Aboriginal ਪੀਪਲ ਇੱਥੇ ਕਈ ਹਜ਼ਾਰਾਂ ਸਾਲਾਂ ਤੋਂ ਰਹਿੰਦੇ ਆਏ ਆ ਤੇ ਇਹ ਜਗ੍ਹਾ ਉਹਨਾਂ ਦੇ ਕਲਚਰ, ਉਹਨਾਂ ਦੇ ਬਲੀਫ ਸਿਸਟਮ ਨਾਲ ਜੁੜੀ ਹੋਈ ਆ।
ਬੇਹਿੰਮਤੇ ਨੇ ਰੋਂਦੇ ਜਿਹੜੇ ਰੋਸਾ ਕਰ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।
ਵਾਹ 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 ਵਾਹ।
ਜੇ ਤੁਹਾਨੂੰ ਫੋਟੋਗ੍ਰਾਫੀ ਦਾ ਸ਼ੌਂਕ ਆ ਤਾਂ ਇੱਥੇ ਜ਼ਰੂਰ ਆਇਓ। ਕੈਨੀਅਨ ਦੇ ਨੇੜੇ ਕੈਂਪ ਕਰਕੇ ਇਸ ਹਾਈਕ ਨੂੰ ਸਨਰਾਈਜ਼ ਦੇ ਉੱਤੇ ਹੀ ਸ਼ੁਰੂ ਕਰਿਓ ਜੇ। ਇਸ ਸੈਂਡਸਟੋਨ ਦੇ ਰੰਗ ਸਨਰਾਈਜ਼ ਦੇ ਵਿੱਚ ਬਹੁਤ ਹੀ ਸੋਹਣੇ ਲੱਗਦੇ ਆ।
ਇਹ ਜਗ੍ਹਾ ਸਾਨੂੰ ਇੰਨੀ ਸੋਹਣੀ ਲੱਗੀ ਕਿ ਸਾਨੂੰ ਤੁਰਿਆ ਫਿਰਦਿਆਂ ਨੂੰ ਇੱਥੇ ਹੀ ਸ਼ਾਮ ਹੋ ਗਈ। ਸਾਡੀ ਅਗਲੀ ਡੈਸਟੀਨੇਸ਼ਨ ਸੀ ਹੈਨਬਰੀ ਕ੍ਰੇਟਰ ਸਾਈਟ, ਸੋ ਅਸੀਂ ਇੱਥੋਂ ਤਕਰੀਬਨ ਤਿੰਨ ਵਜੇ ਚੱਲ ਪਏ। Outback ਦੇ ਬਾਕੀ ਰਸਤੇ ਵਾਂਗੂ ਇਹ ਰਸਤਾ ਵੀ ਬਹੁਤ ਹੀ ਜ਼ਿਆਦਾ ਕਰੋਗੇਟਡ ਸੀ, ਸੋ ਅਸੀਂ ਆਪਦੇ ਟਾਇਰਾਂ 'ਚੋਂ ਹਵਾ ਕੱਢ ਕੇ ਤਕਰੀਬਨ ਪੱਚੀ ਪੀ ਐਸ ਆਈ ਕਰ ਲਈ। ਹੈਨਬਰੀ ਕ੍ਰੇਟਰ Kings Canyon ਤੋਂ ਲਗਭਗ ਢਾਈ ਘੰਟੇ ਦੀ ਡਰਾਈਵ ਤੇ ਹੈ। ਇਹ ਲਾਲ ਮਿੱਟੀ ਦੇ ਕੱਚੇ ਰਸਤਿਆਂ ਵਿੱਚ ਦੀ ਹੋ ਕੇ ਤੁਹਾਨੂੰ ਜਾਣਾ ਪੈਂਦਾ ਹੈ। ਇੱਥੇ ਮਿੱਟੀ ਦਾ ਰੰਗ ਇੰਨਾ ਲਾਲ ਤਾਂ ਹੈ ਕਿਉਂਕਿ ਇਹਦੇ ਵਿੱਚ ਆਇਰਨ ਆਕਸਾਈਡ ਦੀ ਮਾਤਰਾ ਬਹੁਤ ਜ਼ਿਆਦਾ ਹੈ। ਇਸ ਮਿੱਟੀ ਵਿੱਚ ਆਇਰਨ ਦੀ ਮਾਤਰਾ ਇੰਨੀ ਜ਼ਿਆਦਾ ਹੈ ਕਿ ਜੇ ਤੁਸੀਂ ਚੁੰਬਕ ਲੈ ਕੇ ਮਿੱਟੀ 'ਚ ਸੁੱਟਦੇ ਹੋ ਤੇ ਮਿੱਟੀ ਚੁੰਬਕ ਨਾਲ ਜੁੜ ਜਾਂਦੀ ਹੈ। ਲਗਭਗ ਸੰਤਾਲੀ ਸੌ ਸਾਲ ਪਹਿਲਾਂ ਇੱਕ ਵੱਡਾ ਲੋਹੇ ਦਾ ਮੀਟੀਓਰਾਈਟ ਧਰਤੀ ਦੇ ਵਾਤਾਵਰਣ ਵਿੱਚ ਦਾਖਲ ਹੋਇਆ ਤੇ ਕਈ ਟੁਕੜਿਆਂ ਵਿੱਚ ਟੁੱਟ ਗਿਆ। ਇਹ ਟੁਕੜੇ ਡੈਜ਼ਰਟ ਦੀ ਧਰਤੀ ਨਾਲ ਟਕਰਾਏ ਤੇ ਬਾਰਾਂ ਕ੍ਰੇਟਰ ਬਣੇ, ਜੋ ਇੱਕ ਕਿਲੋਮੀਟਰ ਦੇ ਏਰੀਆ ਵਿੱਚ ਫੈਲੇ ਹੋਏ ਆ। ਸਭ ਤੋਂ ਵੱਡਾ ਕ੍ਰੇਟਰ ਲਗਭਗ ਇੱਕ ਸੌ ਅੱਸੀ ਮੀਟਰ ਚੌੜਾ ਤੇ ਪੰਦਰਾਂ ਮੀਟਰ ਡੂੰਘਾ ਆ। ਸਥਾਨਕ Aboriginal ਲੋਕਾਂ ਲਈ ਇਹ ਕ੍ਰੇਟਰ ਵੀ ਪਵਿੱਤਰ ਹਨ। ਉਹਨਾਂ ਦੀਆਂ ਕਹਾਣੀਆਂ 'ਚ ਅੱਗ ਦਾ ਰਾਖਸ਼ ਸੂਰਜ ਤੋਂ ਧਰਤੀ ਤੇ ਡਿੱਗ ਕੇ ਇਹ ਖੱਡ ਬਣਾਉਂਦਾ ਹੈ। ਇਹ ਵੱਡੀ ਗੱਲ ਆ ਕਿਉਂਕਿ ਉਹਨਾਂ ਦੀ ਕਹਾਣੀ ਆਧੁਨਿਕ ਵਿਗਿਆਨ ਦੇ ਨਾਲ ਜੁੜਦੀ ਹੈ। ਅੱਜ ਇਹ ਹੈਨਬਰੀ ਕ੍ਰੇਟਰ ਇੱਕ ਪ੍ਰੋਟੈਕਟਿਡ ਸਾਈਟ ਆ। ਦਿਨ ਦਾ ਛਪਾ ਹੋ ਚੁੱਕਿਆ ਸੀ ਤੇ ਸਾਡੀ ਇਹ ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ Outback ਵਿੱਚ ਦਿਨ ਖੜੇ ਖੜੇ ਅਸੀਂ ਕੈਂਪ ਕਰ ਲੈਂਦੇ ਆ, ਕਿਉਂਕਿ ਇੱਥੇ ਐਨੀਮਲ ਸਟ੍ਰਾਈਕ ਦਾ ਬਹੁਤ ਡਰ ਰਹਿੰਦਾ। ਮੀਂਹ ਵੀ ਪੈ ਗਿਆ ਸੀ ਤੇ ਧਰਤੀ ਥੋੜ੍ਹੀ ਜਿਹੀ ਗਿੱਲੀ ਹੋ ਗਈ ਸੀ, ਸੋ ਸਾਨੂੰ ਕੈਂਪ ਸਾਈਟ ਲੱਭਣ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀ।
ਲੱਗਿਆ ਬਾਈ।
ਮਿਲ ਗਿਆ?
ਮੈਂ ਕਿਹਾ ਤੁਸੀਂ, ਹਾਂ, ਮੈਂ ਅੱਗੇ ਜਾ ਕੇ ਦੇਖਦਾ, ਫਿਰ ਪਤਾ ਲੱਗਦਾ। ਇੱਕ ਮਿੰਟ ਖੜ ਜਾਓ। ਆਹ ਤਾਂ ਰੋਡ ਹੈ ਯਾਰ ਕੋਈ।
ਇੱਥੇ ਭੈਣ ਚ ਬੂਝੇ ਬੂਝੇ ਆ, ਗਾਂਹ ਜਾਣਾ।
ਹਾਂ, ਮੈਂ ਖੱਬੇ ਹੱਥ ਹੈ, ਖੜ ਜਾਓ, ਬਾਹਰ ਗਾਣਾ ਆਇਓ ਹੈ।
ਤੇ ਫਾਈਨਲੀ ਸਾਨੂੰ ਕੈਂਪ ਸਾਈਟ ਮਿਲ ਗਈ ਅਰਨਸਟ ਜਾਇਲਸ ਰੋਡ ਤੇ, ਜੋ ਕਿ Stuart Highway ਤੋਂ ਥੋੜ੍ਹਾ ਜਿਹਾ ਪਿੱਛੇ ਸੀ। ਇਹ ਸਾਈਟ ਵੀ ਫਲੈਟ ਸੀ ਤੇ ਇੱਥੇ ਫਾਇਰਵੁੱਡ ਵੀ ਬਹੁਤ ਸੀ। ਸਾਰੇ ਦਿਨ ਦੀ ਸਾਨੂੰ ਅੱਜ ਥਕਾਵਟ ਹੋਈ ਸੀ, ਸੋ ਅਸੀਂ ਡਿਨਰ ਕੀਤਾ ਤੇ ਇੱਥੇ ਤਾਰਿਆਂ ਦੀ ਛਾਂ ਹੇਠਾਂ ਗੱਲਾਂ ਮਾਰਦੇ ਮਾਰਦੇ ਸੌਂ ਗਏ। ਅਗਲੇ ਐਪੀਸੋਡ 'ਚ ਅਸੀਂ ਜਾਵਾਂਗੇ ਆਸਟ੍ਰੇਲੀਆ ਦੇ ਜੀਓਗ੍ਰਾਫੀਕਲ ਸੈਂਟਰ 'ਚ ਤੇ ਕ੍ਰਾਸ ਕਰਾਂਗੇ Simpson Desert, ਜੋ ਕਿ ਧਰਤੀ ਦੀਆਂ ਸਭ ਤੋਂ ਰਿਮੋਟ ਜਗ੍ਹਾ ਵਿੱਚੋਂ ਇੱਕ ਹੈ।